ਅਮੇਰ ਸਰ ਦੇ ਨਹਿਰੂ ਕਲੋਨੀ ਇਲਾਕੇ ਵਿੱਚ ਦੋ ਤਿਰਾਂ ਵਿਚਕਾਰ ਪੁਰਾਣੀ ਰੰਜਿਸ਼ ਨੂੰ ਲੈ ਕੇ ਜਮ ਕੇ ਗੋਲੀਆਂ ਚਲੀਆਂ ਬੋਤਲਾਂ ਟੇਟਾਂ ਰੋੜੇ ਚੱਲੇ ਜਿਸ ਤੋਂ ਬਾਅਦ ਇਲਾਕੇ ਵਿੱਚ ਡਰ ਦਾ ਮਾਹੌਲ ਵੇਖਣ ਨੂੰ ਮਿਲਿਆ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਅੰਕੁਸ਼ ਨਾਮ ਦੇ ਨੌਜਵਾਨ ਦੇ ਨਾਲ ਆਏ 25 ਦੇ ਕਰੀਬ ਨੌਜਵਾਨ ਇੱਥੇ ਇਕੱਠੇ ਹੋਏ ਤੇ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਜਦੋਂ ਗਲੀ ਵਿੱਚ ਲੱਗੀਆਂ ਗੱਡੀਆਂ ਤੇ ਮੋਟਰਸਾਈਕਲਾਂ ਦੀਆਂ ਪੰਨ ਤੋੜ ਕਰਨੀ ਸ਼ੁਰੂ ਕੀਤੀ ਤੇ ਇੱਟਾ ਰੋੜੇ ਚਲਾਏ ਗਏ ਜਦ ਕਿ ਉਹਨਾਂ ਨੇ ਭੱਜ ਕੇ ਜਾਨ ਬਚਾਈ ਹੈ ਤੇ ਤੇਜ਼ ਤਾਰ ਹਤਿਆਰਾਂ ਨਾਲ ਕੁਝ ਲੋਕਾਂ ਤੇ ਹਮਲੇ ਵੀ ਕੀਤੇ ਗਏ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਤੇ ਚੱਲਦੇ ਦੋ ਤਨਾ ਵਿਚਕਾਰ ਲੜਾਈ ਝਗੜਾ ਹੋਇਆ ਹੈ ਤੇ ਜਲਦੀ આરોપીਆਂ ਨੂੰ ਕਾਬੂ ਕਰ ਲਿਆ ਜਾਏਗਾ। ਤੇ ਅੰਕੁਸ਼ ਮੁੰਡਾ ਜਿਹਨੂੰ ਮੈਂ ਮੁੰਡੇ ਸਾਰੇ ਮੁੰਡਿਆਂ ਵਿੱਚੋਂ ਜਾਣਦਾ 25-30 ਮੁੰਡੇ ਸੀ ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ। ਅੰਕੁਸ਼ ਨੂੰ ਜਾਣਦਾ ਉਹਨੇ ਪਹਿਲਾਂ ਦੁਕਾਨ ਤੇ ਖਲੋ ਕੇ ਦਾਤਰ ਵਿਖਾ ਕੇ ਗੱਲ ਕੱਢੀ ਹੈ। ਮੇਰੇ ਭਤੀਜੇ ਦਾ ਨਾਮ ਲੈ ਕੇ ਵੀ ਉਹਨੂੰ ਬਾਹਰ ਕੱਢੋ। ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਲੱਗਿਆ ਮੋਟਰਸਾਈਕਲ ਭੰਨਣਾ ਸ਼ੁਰੂ ਕਰਤਾ ਤੇ ਇਟਾ ਰੋੜੇ ਚਲਾਉਣੇ ਸ਼ੁਰੂ ਕਰ ਉਸ ਤੋਂ ਬਾਅਦ ਪੂਰੀ ਗਲੀ 'ਚ ਉਹਨਾਂ ਨੇ ਗਾਲਾ ਗੋਲਾ ਕੱਢੀਆਂ ਣੇਟਾਂ ਚਲਾਈਆਂ ਨੇ ਪਲਾਟ ਦੇ ਵਿੱਚ 5-7 ਗੱਡੀਆਂ ਲੱਗੀਆਂ ਸਾਰੀਆਂ ਭੰਤੀਆਂ ਨੇ ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ ਇਹ ਨਹਿਰੂ ਕਲੋਨੀ 'ਚ ਸੁੱਖੇ ਦੀਵੇਲੀ ਲੱਗੇ ਜੀ ਸਾਡੀ ਕੋਈ ਪੁਰਾਣੀ ਤਾਂ ਜਿਸ਼ ਵਗੈਰਾ ਜੀ ਕਿਸੇ ਨਾਲ ਕੋਈ ਨਹੀਂ ਸਾਡੀ ਨਹੀਂ ਆ ਪਰ ਜਿਹੜੇ ਸਾਡੀ ਗਲੀ 'ਚ ਅੰਮ੍ਰਿਤਪਾਲ ਮੁੰਡਾ ਰਹਿੰਦਾ ਉਹਨਾਂ ਨਾਲ ਉਹਦੀ ਰੰਜਿਸ਼ ਹੀ ਪਹਿਲਾਂ ਸ਼ਾਮਾਂ ਨੂੰ ਉਹ ਆਏ ਨੇ 15-20 ਮੁੰਡੇ ਉਦੋਂ ਉਹਨਾਂ ਦੀ ਮੰਮੀ ਤੇ ਉਹ ਮੁੰਡਾ ਅੱਗ ਸੇਕ ਰਹੇ ਸੀ ਗਲੀ 'ਚ ਉਦੋਂ ਵੀ ਉਹ ਬੋਤਲਾ ਬਾਤਲਾ ਚਲਾ ਕੇ ਗਏ ਨੇ ਦਾਤਰ ਦੁੱਤਰ ਲੈ ਕੇ ਆਏ ਸੀ ਪਰ ਉਦੋਂ ਉਹਨਾਂ ਦੀ ਕੋਈ ਪੇਸ਼ ਨਹੀਂ ਚਲੀ ਇਹ ਦੁਬਾਰਾ ਫੇਰ ਹੋਰ ਮੁੰਡੇ ਇਕੱਠੇ ਕਰਕੇ ਤੇ ਹੋਣ ਇਹਨਾਂ ਨੇ ਇਹ ਕੰਮ ਕੀਤਾ ਹੈ ਦੁਸ਼ਮਣੀ ਇਹਨਾਂ ਤੇ ਅੰਮ੍ਰਿਤਪਾਲ ਦੀ ਕਿਸੇ ਨਾਲ ਲੱਗੀ ਤੇ ਬਾਕੀਆਂ ਨੇ ਗੱਡੀਆਂ ਕਿਉਂ ਭਨੀਆਂ ਕੋਈ ਪਤਾ ਲੱਗਾ ਉਹਨਾਂ ਨੂੰ ਇਹ ਜੀ ਹੁਣ ਉਹ ਦੱਸ ਸਕਦੇ ਜਿਨ੍ਹਾਂ ਨੇ ਗੱਡੀਆਂ ਭਨੀਆਂ ਅਸੀਂ ਤਾਂ ਡਰਦੇ ਮਾਰੇ ਅੰਦਰ ਵੜ ਗਏ ਜੀ ਉਹ ਬੰਦੇ ਕਿੱਥੇ ਰਹਿੰਦੇ ਉਹ ਬੰਦੇ ਰਹਿੰਦੇ ਆ ਜੀ ਆਪਣਾ ਸੰਧੂ ਇਕੁੰਡਿਆਂ ਵਾਲੇ ਕੋਲ ਲੱਗੇ ਜੀ ਇਹ ਗੱਲ ਜੀ ਇੱਥੇ ਆਪਾਂ ਗਲੀ ਵਿੱਚ ਬੱਚੇ ਬੈਠੇ ਹੀ ਸਾਡੇ ਪਹਿਲਾਂ ਉਹਨਾਂ ਨੇ ਹਮਲਾ ਕੀਤਾ ਵਾ ਤੇ ਇਹ ਗਲੀ ਦੇ ਵਿੱਚ ਸਾਡੀ ਗਲੀ ਬੰਦਿਆ ਉਹ ਝੱਗ ਸੇਕਣ ਦੇ ਮੇਰੀਆਂ ਬੇਟੀਆਂ ਸੀ ਤੇ ਮੇਰਾ ਬੇਟਾ ਵੀ ਬੈਠਾ ਸੀ ਤੇ ਪਹਿਲਾਂ ਇਹਨਾਂ ਨੇ ਕੀਤਾ ਉਹਨਾਂ ਦੇ ਉੱਤੇ ਹਮਲਾ ਇਹਨਾਂ ਨੇ ਚਲਾਈਆਂ ਬੋਤਲਾਂ ਇੱਟਾਂ ਨਾਲੇ ਦਾਤਰ ਲੈ ਗਿਆ ਸੀ ਨਾਲੇ ਗਾਲਾਂ ਗੱਡੀਆਂ ਇਹਨਾਂ ਨੇ ਤੇ ਉਸ ਤੋਂ ਬਾਅਦ ਆਪਾਂ ਪਰ ਪੁਲ ਕੋਲ ਚਲ ਗਏ ਆ 112 ਨੰਬਰ ਤੇ ਫੋਨ ਕੀਤਾ ਕਾਲ ਕੀਤੀ ਆ ਉਹ ਸਾਡੇ ਘਰ ਕਾਰਵਾਈ ਕਰਨ ਵਾਸਤੇ ਆਏ ਆ ਕਾਰਵਾਈ ਕੀਤੀ ਉਹਨਾਂ ਨੇ ਸਾਰਾ ਜੋ ਵੀ ਆ ਵੀਡੀਓ ਵੀਡੀਓ ਬਣਾਈਆਂ ਤੇ ਅਸੀਂ ਚਲ ਗਏ ਆ ਸਦਰ ਥਾਣੇ ਸਦਰ ਥਾਣੇ ਜਾਣ ਤੋਂ ਬਾਅਦ ਅਸੀਂ ਉੱਥੇ ਰਿਪੋਰਟ ਹਲੀ ਰਿਪੋਰਟ ਹੀ ਲਿਖਾ ਰਹੇ ਆ ਤੇ ਪਿੱਛੋਂ ਫਿਰ ਸਾਨੂੰ ਫੋਨ ਆ ਗਿਆ ਵਾ ਕੇ ਸਾਡੀ ਗਲੀ ਵਿੱਚ ਫੇਰ ਹਮਲਾ ਹੋ ਗਿਆ ਵਾ ਹਮਲਾ ਹੋ ਗਿਆ ਵਾ ਹੋਰ ਕਿਹੜੇ ਬੰਦੇ ਸੀ ਉਹ ਜੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਹਾਂਜੀ ਇਹ ਨਾ ਇਹਨਾਂ ਦੀ ਜੀ ਪਹਿਲਾਂ ਚਲੋ ਝਗੜਾ ਇਹਨਾਂ ਦਾ ਹੈਗਾ ਸੀ ਠੀਕ ਹੈ ਤੇ ਝਗੜਾ ਇਹਨਾਂ ਦਾ ਖਤਮ ਵੀ ਹੋ ਗਿਆ ਸੀ ਉਹਨਾਂ ਨੇ ਬੱਚਿਆਂ ਦੇ ਪੱچے ਪੁੱچے ਕਰਾਏ ਜਮਾਨਤਾ ਇਹਨਾਂ ਬੱਚਿਆਂ ਦੀਆਂ ਸਾਰਿਆਂ ਦੀਆਂ ਹੋ ਗਈਆਂ ਸੀ ਠੀਕ ਹੈ ਤੇ ਇਹਨਾਂ ਨੇ ਫੇਰ ਹਮਲੇ ਚਾਲੂ ਕਰਤੇ ਆ ਹੁਣ ਮੰਗ ਕੇ ਪੁਲਿਸ ਮੌਕੇ ਤੇ ਆਈ ਸੀ ਫੋਲਸਮੋ ਕੇਦੇ ਆਈ ਆ ਹੁਣ ਕੀ ਮੰਗ ਕੀ ਕਰਦੇ ਤੁਸੀਂ ਭਾਜੀ ਮੰਗ ਅਸੀਂ ਇਹ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿੰਨੇ ਕ ਬੰਦੇ ਆ ਜਿਹਨਾਂ ਨੇ ਗਲੀ ਤੇ ਭੰਤ ਤੋੜ ਕੀਤੀ ਕਿੰਨੇ ਕ ਬੰਦੇ ਬੰਦੇ ਜੀ ਕਦੋਂ 30 40 ਬੰਦੇ ਆਏ ਸੀ ਅੱਛਾ ਜੀ ਹੁਣ ਮੰਗ ਕੀ ਕਰਦੇ ਭਾਜੀ ਤੁਸੀਂ ਮੰਗ ਅਸੀਂ ਇਨਸਾਫ ਚਾਹੀਦਾ ਸਾਨੂੰ ਜੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਫੜਾਇਆ ਜਾਵੇ ਮੈਂ ਜਦ ਪਹਿਲਾਂ ਵੀ ਇੱਥੇ ਲੜ ਕੇ ਗਏ ਆ ਮਾਰ ਕੇ ਗਏ ਬੋਤਲਾ ਬਾਤਲਾ ਤੇ ਅਹੀਂ ਅੰਦਰ ਬੈਠੇ ਹੀ ਚਾਨੇ ਕੀ ਆਏ ਐ ਨਾਲ ਰੋਲਾ ਪਾਇਆ ਵਾ ਆਨੇ ਮੁੰਡੇ ਨੂੰ ਫੜਿਆ ਇਹਨਾਂ ਨੇ ਦਾਤਰਾ ਮਾਰੀਆਂ ਤੇ ਲੇਡੀਸੀ ਉਹ ਵੀ ਛਡਾਂ ਲੱਗੀ ਉਹਦੇ ਵੀ ਮੱਥੇ ਦੇ ਨਾਲ ਇਟ ਮਾਰੀ ਤੇ ਉਹ ਲੇਡੀ ਸਾਡੀ ਵੀ ਹੋਸ਼ ਹੋਈ ਐ ਇਸ ਟਾਈਮ ਉਹ ਹਸਪੀਟਲ ਨੂੰ ਆਕਸੀਜਨ ਲੱਗੀ ਐ ਤੇ ਮੁੰਡੇ ਦਾ ਤਾਂ ਜੇ ਕੁਝ ਪਤਾ ਨਹੀਂ ਕਿ ਉਹਨੂੰ ਕਿੰਨਿਆਂ ਕ ਸੱਟਾਂ ਲੱਗੀਆਂ ਕਿ ਬਚਦਾ ਵੀ ਐ ਕਿ ਨਹੀਂ ਬਚਦਾ ਬਹੁਤ ਬੁਰਾ ਹਾਲ ਕੀਤਾ ਜੀ ਜਿੰ ਪਤਾ ਨਹੀਂ ਕਿੰਨੇ ਕ ਮੁੰਡੇ ਹੀ ਦੱਸ ਨਹੀਂ ਸਕਦੇ ਕਿਉਂਕਿ ਮੈਨੂੰ ਤਾਂ ਉਹਨਾਂ ਦੇ ਨਾਵਾਂ ਦਾ ਨਹੀਂ ਪਤਾ ਅੱਗੇ ਜਿਹੜੇ ਮੁੰਡੇ ਇਹਨਾਂ ਨੂੰ ਪਤਾ ਉਹਨਾਂ ਦੇ ਨਾਵਾਂ ਦਾ ਉਹ ਦਾਤਰੇ ਮਾਰੀ ਜਾ ਰਹੇ ਉਹਨੂੰ ਇੱਕ ਜਿਹਨੂੰ ਇੰਨਾ ਛਡਾਂ ਰਹੇ ਉਹ ਛੱ ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ ਇਹ ਨਹਿਰੂ ਕੋਲ ਨਹੀਂ ਰਾਜੀ ਸੁੱਕੇ ਦੀਵੇਲੀ ਲੱਗੇ ਜੀ ਜਿਹੜੇ ਮੁੰਡੇ ਸੀ ਉਹ ਜੇ ਦੂਸਰੇ ਉਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਉਹ ਇੱਧਰ ਜੀ ਬਾਠਾਂ ਵਾਲੀ ਗਲੀ ਵਿਧਿਆਵਾਲ ਦੇ ਹੈਗੇ ਜੀ ਕੁੰਡਿਆਂ ਵਾਲੇ ਕੁਆਲ ਦੇ ਜੀ ਹੁਣ ਮਾਂ ਕੀ ਕਰਦੇ ਹੋ ਜੀ ਤੁਸੀਂ ਮਾਂ ਅਹੀ ਕਰਦੇ ਆ ਕਿ ਸਾਨੇ ਬੱਚੇ ਨੂੰ ਇਨਸਾਫ ਚਾਹੀਦਾ ਬੱਚਿਆਂ ਨੂੰ ਪਾ ਜਨੇ ਬੈਠੀ ਸੀ ਅੱਗ ਸੇਕੰਡ ਹੀ ਬੱਚੇ ਲੈ ਕੇ ਮੇਰੀ ਪੋਤਰੀ ਨੀਗੀ ਜੀ ਡੇਢ ਸਾਲ ਦੀ ਹਾਂਜੀ ਮੁੰਡੇ ਆਏ ਮੋਟਰਸਾਈਕਲਾਂ ਤੇ ਇੱਕਦਮ ਮਾਨ ਕੇ ਉਹਨਾਂ ਨੇ ਕਚਰੀਆਂ ਬੋਤਲਾਂ ਧੜਕ ਧੜਕ ਚਲਾਤੇ ਐ ਡੇ ਡੇ ਵੱਡੇ ਉਹਨਾਂ ਕੋ ਦੱਤਰ ਹਥਿਆਰ ਛਰਪਾਨਾਂ ਲੈ ਕੇ ਆ ਕੇ ਕਹਿੰਦੇ ਕਿ ਅਮਰਿਤਪਾਲ ਨੂੰ ਅਸੀਂ ਮਾਰ ਦੇਣਾ ਤੇ ਨਾਲ ਦੇ ਜਾਰਾਂ ਦੋਸਤਾਂ ਨੂੰ ਵੀ ਅਸੀਂ ਮਾਰ ਦੇਣਾ ਅਸੀਂ ਕਿਸੇ ਨੂੰ ਨਹੀਂ ਛੱਡਣਾ ਅਮਰਿਤਪਾਲ ਕੌਣ ਹੈਗਾ ਜੀ ਮੇਰਾ ਬੇਟਾ ਹੈ ਜੀ ਅਮਰਿਤ ਇਹ ਤੁਹਾਡੇ ਕੋਈ ਪੁਰਾਣੇ ਰਿਸ਼ਤੇ ਕਰ ਰਹੀ ਕਿਸੇ ਨਾਲ ਹਾਂਜੀ ਸਰ ਇਹਨਾਂ ਦੇ 4-5 ਮਹੀਨੇ ਹੋ ਗਏ ਪਹਿਲਾਂ ਕੋਈ ਲੜਾਈ ਸੀਗੀ ਤੋ ਸਹਰ ਹਦੇ ਬੱਚਿਆਂ ਦਾ ਹੋ ਗਿਆ ਆ ਜਮਾਨਤਾ ਕਰਾ ਦਿੱਤੀ ਅਸੀਂ ਆਪਣੀ ਕਿਹੜੇ ਬੰਦੇ ਜਿੰਨਾ ਦਾ ਰਿਹਾ ਹਮਲਾ ਕੀਤਾ ਕੁਝ ਪਤਾ ਨਾਲ ਹਾਂਜੀ ਇਹ ਤਾਂ ਇੱਕ ਦਿਨਾਂ ਪਤਾ ਅੰਕੁਸ਼ ਹੈਗਾ ਅੰਕੁਸ਼ ਦਾ ਪਿਓ ਰਾਜਕੁਮਾਰ ਇਹ ਕਿ ਸਿਮਰਨ ਐ ਅਮੀਰ ਸ਼ਾਹ ਲੱਗੇ ਰਹਿੰਦਾ ਜੋ ਠੀਕ ਹੈ ਹਾਂਜੀ ਰਣਜੀਤ ਕਿਹੜੀ ਗੱਲ ਰਾਂ ਸੀ ਸਰ ਮੈਨੂੰ ਨਹੀਂ ਇਸ ਗੱਲ ਦਾ ਪਤਾ ਕਿਹੜੀ ਗੱਲ ਹੋਣੀ ਦੀ ਤੁਸੀਂ ਤੁਹਾਡੇ ਕੀ ਕੀ ਨੁਕਸਾਨ ਕੀਤਾ ਇਹਨਾਂ ਨੇ ਸਰ ਮੇਰੇ ਅੰਦਰ ਕੱਚ ਤੱਕ ਕੱਚ ਦੀਆਂ ਬੋਤਲਾਂ ਤੱਕ ਮਾਰ ਕੇ ਆਏ ਇਹ ਕਿੰਨੇ ਵੇ ਦਾ ਵਾਕਿਆ ਜੀ ਇਹ ਹਾਂਜੀ ਕਿੰਨੇ ਵੇ ਦਾ ਟਾਈਮ ਹੋ ਰਿਹਾ ਸੀ ਜਿਸ ਟਾਈਮ ਇਹ 5:30 ਵਜੇ ਦੀ ਗੱਲ ਭਾਜੀ ਹੁਣ ਕੀ ਮੰਗ ਕੇ ਕਰਦੇ ਹੋ ਜੀ ਸਰ ਮੈਂ ਤਾਂ ਇਨਸਾਫ ਚਾਹੁੰਦੀ ਹਾਂ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਦੇਖੋ ਹੁਣ ਕਿੰਨੇ ਬੱਚਿਆਂ ਦੇ ਸੱਟ ਲਾਤੀ ਐ ਦੋ ਤਿੰਨ ਬੰਦੇ ਹੱਡੇ ਹਸਪੀਟਲ ਪਹੁੰਚ ਗਏ ਜੋ ਕਾਫੀ ਗੱਡੀਆਂ ਵੀ ਪੰਨ ਦਿੱ ਮੌਕੇ ਤੇ ਪੁਲਿਸ ਆਈ ਸੀ ਹਾਂਜੀ ਹੁਣੇ ਆਈ ਆ ਪੁਲਿਸ ਹੁਣ ਕੀ ਵਾਸ਼ ਵਾਸ਼ ਦਵਾਇਆ ਤੁਹਾਨੂੰ ਨਾਲ ਹੁਣ ਸਰ ਅਹੀਂ ਤੇ ਹੀ ਜਾਣਿਆ ਕਿ ਪੁਲਿਸ ਵਾਲੇ ਕਾਰਵਾਈ ਕਰਨ ਤੇ ਉਹਨਾਂ ਨੂੰ ਉਹਨਾਂ ਦੀ ਸਜ਼ਾ ਦਿੱਤੀ ਜਾਵੇ ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਕੋਈ ਸਰ ਹੱਡੀ ਗਲੀ ਦੇ ਵਿੱਚ ਸੀਸੀਟੀਵੀ ਨਹੀਂ ਇੱਥੇ ਤੇ ਨਹੀਂ ਲੱਗੇ ਹੈਗੇ ਵੀ ਅੱਗੇ ਪਿੱਛੇ ਲੱਗੇ ਹੈਗੇ ਆ ਹਾਂ ਦੇਖ ਰਹੇ ਆ ਆਪਣਾ ਜਿਹੜੇ ਦੋਸ਼ੀ ਆ ਉਹਨੂੰ ਨਹੀਂ ਕੀ ਗੱਲ ਹੋਈ ਪ੍ਰੋਪਰ ਤੋਂ ਇਹਨਾਂ ਦਾ ਕੋਈ ਪਿਛਲਾ ਚੱਲ ਰਿਹਾ ਜੀ ਆਪਣਾ ਕੋਈ ਕਿਹੜੀ ਜਗ੍ਹਾ ਤੋਂ ਵਾਕਿਆ ਸਰ ਹਾਂਜੀ ਕਿਹੜੀ ਜਗ੍ਹਾ ਤੋਂ ਵਾਕਿਆ ਜੀ ਇਹ ਆਪਣਾ ਨਹਿਰੂ ਕਲੋਨੀ ਹੈ ਅੱਛਾ ਜੀ ਹਾਂਜੀ ਇਹ ਗੱਡੀਆਂ ਇਹ ਆਪਸ ਵਿੱਚ ਲੜੇ ਝਗੜੇ ਤੇ ਇਟਰ ਰੋੜੇ ਚੱਲੇ ਉਹਦੇ ਦਰਮਿਆਨ ਗੱਡੀਆਂ ਦੀ ਦੋ ਤਿੰਨਾਂ ਦੇ ਸ਼ੀਸ਼ੇ ਟੁੱਟੇ ਆ ਉਹ ਦੇਖ ਰਹੇ ਆ ਜੀ 10 ਉਹ ਦੇਖ ਰਹੇ ਆ ਜੀ ਕਾਰਵਾਈ ਕਰਾਂਗੇ ਬੰਦੀ ਜੀ ਸਰ ਬੰਦੇ ਪਤਾ ਲੱਗੇ ਕਿਹੜੇ ਕਿਹੜੇ ਬੰਦੇ ਵੈਰੀਫਾਈ ਕਰ ਰਹੇ ਆ ਜੀ ਵੈਰੀਫਾਈ ਕਰਕੇ ਫਿਰ ਜੋ ਵੀ ਜਿਹੜਾ ਵੀ ਕੋਈ ਹੋਏਗਾ ਉਹਦੇ ਕਾਰਵਾਈ ਕਰਾਂਗੇ